ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ। ਅੱਜ ਆਪਾਂ ਬਾਰ੍ਹਵੀਂ ਜਮਾਤ ਦਾ ਜੋ ਇਨਵਾਇਰਮੈਂਟ ਐਜੂਕੇਸ਼ਨ, ਵਾਤਾਵਰਨ ਸਿੱਖਿਆ ਦਾ PREBOARD PAPER ਹੋਏਗਾ, ਉਸ ਪੇਪਰ ਨੂੰ ਆਪਾਂ ਤੁਹਾਡੇ ਲਈ ਇੱਥੇ ਹੱਲ ਕਰਾਂਗੇ। ਇਹ ਪੇਪਰ ਪੰਤਾਲੀ ਨੰਬਰ ਦਾ ਸੀ ਵੀ, ਠੀਕ ਹੈ। ਥਿਉਰੀ ਪੰਤਾਲੀ ਨੰਬਰ ਦਾ ਸੀ, ਠੀਕ ਹੈ। ਪੰਜ ਨੰਬਰ ਆਈ ਏ ਅਤੇ ਪ੍ਰੈਕਟੀਕਲ ਪੰਜਾਹ ਨੰਬਰ ਦਾ ਆਏਗਾ। ਤਾਂ ਇਹਦੇ ਵਿੱਚ ਸਾਰੇ ਪ੍ਰਸ਼ਨ ਜ਼ਰੂਰੀ ਸੀ, ਠੀਕ ਹੈ। ਅਤੇ ਇੱਕ ਤੋਂ ਲੈ ਕੇ ਪੱਚੀ ਤੱਕ ਆਬਜੈਕਟਿਵ ਟਾਈਪ ਕੁਐਸਚਨ ਸੀ, ਹਰ ਇੱਕ ਦਾ ਇੱਕ ਨੰਬਰ ਸੀ, ਠੀਕ ਹੈ। ਦਸ ਉਹਨਾਂ ਦੇ ਵਿੱਚ ਮਲਟੀਪਲ ਚੋਇਸ ਕੁਐਸਚਨ, ਬਹੁ ਵਿਕਲਪੀ ਪ੍ਰਸ਼ਨ, ਠੀਕ ਹੈ। ਪੰਜ ਜਿਹੜੇ ਪ੍ਰਸ਼ਨ ਸੀ ਇੱਕ ਸ਼ਬਦ ਜਾਂ ਇੱਕ ਲਾਈਨ ਵਾਲੇ ਉੱਤਰ, ਪੰਜ ਉਹਨਾਂ ਦੇ ਵਿੱਚ ਖਾਲੀ ਥਾਵਾਂ, ਠੀਕ ਹੈ, ਅਤੇ ਪੰਜ ਇਹਨਾਂ ਦੇ ਵਿੱਚੋਂ ਸਹੀ ਗਲਤ ਸਨ। ਇਸ ਤੋਂ ਬਾਅਦ ਕੁਐਸਚਨ ਨੰਬਰ ਦੋ ਸੀ ਜਿਹੜਾ ਦੋ ਤੋਂ ਛੇ ਤੱਕ, ਠੀਕ ਹੈ। ਟੋਟਲ ਪੰਜ ਕੁਐਸਚਨ ਸੀ, ਹਰ ਇੱਕ ਦੇ ਦੋ ਨੰਬਰ ਹੈਗੇ, ਠੀਕ ਹੈ। ਅਤੇ ਕੁਐਸਚਨ ਨੰਬਰ ਸੱਤ ਅਤੇ ਅੱਠ ਟੋਟਲ ਦੋ ਕੁਐਸਚਨ ਸੀ, ਇਹ ਵੱਡੇ ਉੱਤਰਾਂ ਵਾਲੇ ਕੁਐਸਚਨ ਸੀ ਅਤੇ ਹਰ ਇੱਕ ਦਾ ਪੰਜ ਨੰਬਰ ਸੀ, ਠੀਕ ਹੈ। ਆਓ ਆਪਾਂ ਸ਼ੁਰੂ ਕਰੀਏ ਵਾਤਾਵਰਨ ਸਿੱਖਿਆ PREBOARD PAPER, ਠੀਕ ਹੈ, ਬਾਰ੍ਹਵੀਂ ਜਮਾਤ ਦਾ। ਤਾਂ ਪਹਿਲਾ ਸੀ ਵੀ ਬਹੁ ਵਿਕਲਪੀ ਪ੍ਰਸ਼ਨ, ਸਹੀ ਵਿਕਲਪ ਚੁਣੋ। ਉੱਨੀ ਸੌ ਬਹੱਤਰ ਵਿੱਚ ਸੰਯੁਕਤ ਰਾਸ਼ਟਰ ਦੀ ਸਰਪ੍ਰਸਤੀ ਹੇਠ ਵਾਤਾਵਰਨ ਸੰਬੰਧੀ ਪਹਿਲੀ ਕਾਨਫਰੰਸ ਕਿੱਥੇ ਹੋਈ? ਹਾਂਜੀ, ਕਿੱਥੇ ਹੋਈ ਸੀ ਬੇਟਾ? ਸਟਾਕਹੋਮ। ਕਿੱਥੇ ਹੋਈ ਵੀ? ਸਟਾਕਹੋਮ। ਪ੍ਰਸ਼ਨ ਨੰਬਰ ਦੋ, ਜੰਗਲੀ ਜਾਨਵਰਾਂ ਦੇ ਨਸ਼ਟ ਹੋਣ ਦੇ ਕੀ ਕਾਰਨ ਹਨ? ਹਾਂਜੀ, ਖੇਤੀਬਾੜੀ, ਉਦਯੋਗੀਕਰਨ, ਨਵੀਆਂ ਇਮਾਰਤਾਂ ਦੀ ਉਸਾਰੀ, ਉਪਰੋਕਤ ਸਾਰੇ। ਹਾਂਜੀ ਬੇਟਾ, ਉਪਰੋਕਤ ਸਾਰੇ, ਠੀਕ ਹੈ। ਖੇਤੀਬਾੜੀ, ਉਦਯੋਗੀਕਰਨ, ਨਵੀਆਂ ਇਮਾਰਤਾਂ ਦੀ ਉਸਾਰੀ। ਖੇਤੀਬਾੜੀ ਦਾ ਮਤਲਬ ਇੱਥੇ ਇਹ ਵੀ ਦੇਖੋ, ਜੰਗਲਾਂ ਨੂੰ ਲਗਾਤਾਰ ਸਾਫ਼ ਕਰਕੇ ਜਿੱਥੇ ਜੀਵ ਜੰਤੂ ਰਹਿੰਦੇ ਹੈਗੇ ਉੱਥੇ ਹੁਣ ਖੇਤੀਬਾੜੀ ਕਰਨੀ ਸ਼ੁਰੂ ਕਰਤੀ, ਠੀਕ ਹੈ। ਉਦਯੋਗਾਂ ਦੇ ਲੱਗਣ ਨਾਲ ਵੀ, ਨਵੀਆਂ ਇਮਾਰਤਾਂ ਦੇ ਨਿਰਮਾਣ ਨਾਲ ਵੀ, ਠੀਕ ਹੈ। ਤਾਂ ਉਪਰੋਕਤ ਸਾਰੇ। ਪ੍ਰਸ਼ਨ ਨੰਬਰ ਤਿੰਨ ਹੈ ਆਪਣਾ ਵਾਤਾਵਰਨ ਪ੍ਰਬੰਧਨ। ਵਾਤਾਵਰਨ ਪ੍ਰਬੰਧਨ ਦੇ ਵਿੱਚ ਕੀ ਕੀ ਹੁੰਦਾ ਬੇਟਾ? ਵਾਤਾਵਰਨ ਦੇ ਨਾਲ ਮਨੁੱਖ ਦੇ ਸੰਬੰਧਾਂ ਦਾ ਪ੍ਰਬੰਧ ਹੁੰਦਾ ਹੈ, ਠੀਕ ਹੈ। ਵਾਤਾਵਰਨ ਦੇ ਨਾਲ ਮਨੁੱਖ ਦੇ ਸੰਬੰਧਾਂ ਦਾ ਪ੍ਰਬੰਧ ਹੁੰਦਾ ਹੈ। ਪ੍ਰਸ਼ਨ ਨੰਬਰ ਚਾਰ ਪੁੱਤ, ਲਾਈਕੇਨ ਕਿਸ ਪ੍ਰਕਾਰ ਦੇ ਵਾਤਾਵਰਣੀ ਸੂਚਕ ਹਨ? ਹਾਂਜੀ, ਲਾਈਕੇਨ ਕਿਸ ਪ੍ਰਕਾਰ ਦੇ ਵਾਤਾਵਰਣੀ ਸੂਚਕ ਨੇ ਵੀ? ਜੈਵਿਕ। ਪ੍ਰਸ਼ਨ ਨੰਬਰ ਪੰਜ, ਕੁਦਰਤ ਵਿੱਚ ਹਰੇਕ ਦੀ ਜ਼ਰੂਰਤ ਨੂੰ ਪੂਰਾ ਕਰਨ ਲਈ ਸਭ ਕੁਝ ਹੈ, ਪਰੰਤੂ ਉਹਨਾਂ ਦੇ ਲਾਲਚ ਨੂੰ ਪੂਰਾ ਕਰਨ ਲਈ ਕੁਝ ਵੀ ਨਹੀਂ। ਇਹ ਸ਼ਬਦ ਕਿਸ ਨੇ ਕਹੇ ਸਨ? ਹਾਂਜੀ, ਇਹ ਸ਼ਬਦ ਕਿਹਦੇ ਨੇ ਵੀ? ਮਹਾਤਮਾ ਗਾਂਧੀ ਦੇ, ਠੀਕ ਹੈ।
ਪ੍ਰਸ਼ਨ ਨੰਬਰ ਛੇ ਹੈ ਆਪਣਾ, ਮੱਧ ਪ੍ਰਦੇਸ਼ ਵਿਖੇ ਨਰਮਦਾ ਪ੍ਰੋਜੈਕਟ ਦਾ ਵਿਰੋਧ ਕਿਸ ਨੇ ਕੀਤਾ? ਹਾਂਜੀ, ਮੇਧਾ ਪਾਟੇਕਰ, ਬਾਬਾ ਆਮਟੇ, ਸੁੰਦਰ ਲਾਲ ਬਹੁਗੁਣਾ, ਉਪਰੋਕਤ ਸਾਰੇ। ਹਾਂਜੀ, ਇਹਨਾਂ ਸਾਰਿਆਂ ਨੇ ਮੱਧ ਪ੍ਰਦੇਸ਼ ਵਿੱਚ ਨਰਮਦਾ ਪ੍ਰੋਜੈਕਟ ਸੀ ਉਸ ਦਾ ਵਿਰੋਧ ਕੀਤਾ। ਪ੍ਰਸ਼ਨ ਨੰਬਰ ਸੱਤ, ਖੇਤ ਲੰਮੇ ਸਮੇਂ ਤੱਕ ਭੋਜਨ ਉਤਪਾਦਨ ਕਰਦਾ ਰਹੇ ਅਤੇ ਪਰਿਸਥਿਤੀ ਸਿਹਤ 'ਤੇ ਕੋਈ ਮਾੜਾ ਪ੍ਰਭਾਵ ਨਾ ਪਵੇ, ਇਸ ਨੂੰ ਕੀ ਕਿਹਾ ਜਾਂਦਾ ਹੈਗਾ? ਹਾਂਜੀ, ਟਿਕਾਊ ਖੇਤੀਬਾੜੀ, ਮਿਸ਼ਰਿਤ ਖੇਤੀਬਾੜੀ, ਅੰਤਰ ਫਸਲੀ ਖੇਤੀਬਾੜੀ, ਉਪਰੋਕਤ ਸਾਰੇ। ਡੀ ਆਪਸ਼ਨ ਸੀ ਆ ਜਾਏਗੀ ਬੇਟਾ ਦੇ ਲਈ, ਉਪਰੋਕਤ ਸਾਰੇ। ਪ੍ਰਸ਼ਨ ਨੰਬਰ ਅੱਠ, ਜੈਵ ਜੜੀ ਬੂਟੀ ਨਾਸ਼ਕ ਜੀਵਕ ਤੌਰ 'ਤੇ ਕੀਟਾਂ ਉੱਪਰ ਕਾਬੂ ਪਾਉਂਦੇ ਹਨ, ਨਦੀਨਾਂ ਉੱਪਰ ਕਾਬੂ ਪਾਉਂਦੇ ਹਨ, ਕੀਟਾਂ ਅਤੇ ਨਦੀਨਾਂ ਦੋਵਾਂ 'ਤੇ ਕਾਬੂ ਪਾਉਂਦੇ ਹਨ। ਹਾਂਜੀ ਬੇਟਾ, ਤਾਂ ਇਹਦੇ ਵਿੱਚ ਜਿਹੜੀ ਆਪਸ਼ਨ ਆ ਜਾਏਗੀ ਵੀ ਕੀਟਾਂ ਅਤੇ ਨਦੀਨਾਂ ਦੇ ਉੱਪਰ ਕਾਬੂ ਪਾਉਂਦੇ ਹੈਗੇ। ਪ੍ਰਸ਼ਨ ਨੰਬਰ ਨੌ, ਹੇਠ ਲਿਖੇ ਵਿੱਚੋਂ ਬਦਲਵੇਂ ਸਰੋਤ ਹਨ। ਸੀ ਐਨ ਜੀ ਦੀ ਵਰਤੋਂ, ਕੱਪੜੇ ਦੇ ਥੈਲੇ ਦੀ ਵਰਤੋਂ, ਬਾਇਓਗੈਸ ਦੀ ਵਰਤੋਂ। ਹਾਂਜੀ, ਉਪਰੋਕਤ ਸਾਰੇ। ਹਾਂਜੀ ਬੇਟੇ, ਇਹ ਸਾਰੇ ਹੀ ਬਦਲਵੇਂ ਸਰੋਤ ਨੇ। ਠੀਕ ਹੈ, ਸੱਸਾ ਆਪਸ਼ਨ ਸੀ ਆ ਜਾਏਗੀ ਇਹਦੇ ਲਈ। ਪ੍ਰਸ਼ਨ ਨੰਬਰ ਦਸ, ਮਨੁੱਖ ਕਿਹੜੇ ਕਿਹੜੇ ਕੁਦਰਤੀ ਤੋਹਫਿਆਂ ਉੱਪਰ ਨਿਰਭਰ ਕਰਦਾ ਹੈਗਾ? ਪੌਦੇ, ਪਾਣੀ, ਜੰਗਲ, ਉਪਰੋਕਤ ਸਾਰੇ। ਹਾਂਜੀ ਬੇਟਾ, ਉਪਰੋਕਤ ਸਾਰੇ ਦਾ ਉੱਤਰ ਆ ਜਾਏਗਾ। ਹਾਂਜੀ ਪੁੱਤ, ਅੱਗੇ ਛੋਟੇ ਪ੍ਰਸ਼ਨ ਵੀ ਆਪਣੇ, ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ, ਇੱਕ ਸ਼ਬਦ ਜਾਂ ਇੱਕ ਲਾਈਨ ਦੇ ਵਿੱਚ ਉੱਤਰ ਦੇਣਾ ਪੈਣਾ ਦਾ। ਪ੍ਰਸ਼ਨ ਨੰਬਰ ਗਿਆਰਾਂ ਹੈ, ਦਵਾਈਆਂ ਦੇਣ ਵਾਲੇ ਦੋ ਪੌਦਿਆਂ ਦੇ ਨਾਮ ਦੱਸੋ। ਹਾਂਜੀ ਬੇਟਾ, ਦਵਾਈਆਂ ਦੇਣ ਵਾਲੇ ਕਿਹੜੇ ਕਿਹੜੇ ਪੌਦੇ ਨੇ ਵੀ ਦੇਖੋ, ਨਿੰਮ ਹੋ ਗਿਆ, ਠੀਕ ਹੈ, ਤੁਲਸੀ ਹੋ ਗਿਆ, ਠੀਕ ਹੈ, ਕੁਨੀਨ ਹੋ ਗਿਆ, ਸਿਨਕੋਨਾ ਹੋ ਗਿਆ, ਠੀਕ ਹੈ, ਇਹ ਸਾਰੇ ਦਵਾਈਆਂ ਦੇਣ ਵਾਲੇ ਪੌਦੇ ਨੇ, ਹੈ ਨਾ, ਆਂਵਲਾ ਹੋ ਗਿਆ। ਚਲੋ ਅੱਗੇ, ਕੀ ਵਿਕਾਸ ਵਾਤਾਵਰਨ ਨੂੰ ਪ੍ਰਭਾਵਿਤ ਕਰਦਾ ਹੈ? ਹਾਂਜੀ ਬੇਟਾ, ਜਿਹੜਾ ਵਿਕਾਸ ਹੈ ਵੀ ਉਹ ਵਾਤਾਵਰਨ ਨੂੰ ਪ੍ਰਭਾਵਿਤ ਕਰਦਾ ਹੈਗਾ। ਹਾਂਜੀ, ਵਿਕਾਸ ਵਾਤਾਵਰਨ ਨੂੰ ਪ੍ਰਭਾਵਿਤ ਕਰਦਾ ਹੈ। ਜੀ ਐਨ ਪੀ ਤੋਂ ਤੁਹਾਡਾ ਕੀ ਭਾਵ ਹੈ? ਹਾਂਜੀ ਬੇਟਾ, ਜੀ ਐਨ ਪੀ ਦਾ ਮਤਲਬ ਕੀ ਹੁੰਦਾ ਹੈਗਾ? Gross national gross national product, gross national product.
ਪ੍ਰਸ਼ਨ ਨੰਬਰ ਚੌਦਾਂ, ਹਰੇ ਇਨਕਲਾਬ ਦੀ ਕੀ ਲੋੜ ਹੈ? ਹਾਂਜੀ ਬੇਟਾ, ਹਰੇ ਇਨਕਲਾਬ ਦੀ ਕਿਉਂ ਕੀ ਲੋੜ ਹੈ ਵੀ? ਸੰਜੀਵਾਂ ਦੇ ਜਿਉਂਦੇ ਰਹਿਣ ਦੇ ਲਈ, ਠੀਕ ਹੈ। ਹਰੇ ਇਨਕਲਾਬ ਦੀ ਲੋੜ ਸੰਜੀਵਾਂ ਦੇ ਜਿਉਂਦੇ ਰਹਿਣ ਦੇ ਲਈ। ਹਾਂਜੀ ਬੇਟਾ, ਕੁਪੋਸ਼ਣ ਤੋਂ ਕੀ ਭਾਵ ਹੈ? ਕੁਪੋਸ਼ਣ, ਠੀਕ ਹੈ। ਕੁਪੋਸ਼ਣ ਕਿਹੜੀ ਸਥਿਤੀ ਹੁੰਦੀ ਹੈ ਵੀ? ਜਦੋਂ ਵਿਅਕਤੀ ਨੂੰ ਸੰਤੁਲਿਤ ਖੁਰਾਕ ਜਾਂ ਉਚਿਤ ਮਾਤਰਾ ਵਿੱਚ ਖੁਰਾਕ ਨਾ ਮਿਲੇ ਤਾਂ ਜਿਹੜੀ ਉਸ ਦੇ ਸਰੀਰ ਵਿੱਚ ਘਾਟ ਪੈਦਾ ਹੋ ਜਾਂਦੀ ਹੈਗੀ, ਉਹਨੂੰ ਆਪਾਂ ਕੁਪੋਸ਼ਣ ਕਹਿੰਦੇ ਹੈਗੇ, ਠੀਕ ਹੈ। ਸੰਤੁਲਿਤ ਅਤੇ ਭੋਜਨ ਸੰਤੁਲਿਤ ਭੋਜਨ ਅਤੇ ਭੋਜਨ ਦੀ ਘਾਟ ਕਾਰਨ, ਠੀਕ ਹੈ, ਵਿਅਕਤੀ ਦੀ ਜਿਹੜੀ ਸਥਿਤੀ ਬਣ ਜਾਂਦੀ ਹੈ ਜਾਂ ਉਹਦੇ ਵਿੱਚ ਜਿਹੜੀ ਘਾਟ ਪੈਦਾ ਹੋ ਜਾਂਦੀ ਹੈਗੀ, ਉਸ ਨੂੰ ਆਪਾਂ ਕੁਪੋਸ਼ਣ ਕਹਿੰਦੇ ਹੈਗੇ, ਠੀਕ ਹੈ। ਇਹ ਸੰਤੁਲਿਤ ਭੋਜਨ ਦੀ ਪ੍ਰਾਪਤੀ ਨਾ ਹੋਣ ਅਤੇ ਜ਼ਿਆਦਾਤਰ ਲੋਕਾਂ ਦੇ ਗਰੀਬ ਰਹਿਣ ਕਾਰਨ ਇਹ ਸਥਿਤੀ ਪੈਦਾ ਹੁੰਦੀ ਹੈ। ਹਾਂਜੀ, ਅੱਗੇ ਖਾਲੀ ਥਾਵਾਂ ਨੇ। ਸੋਲਾਂ ਨੰਬਰ ਹੈ, ਜੰਗਲ ਰੋਜ਼ਾਨਾ ਹਜ਼ਾਰਾਂ ਟਨ ਕਾਰਬਨ ਡਾਈਆਕਸਾਈਡ ਨੂੰ ਡੈਸ਼ ਵਿੱਚ ਬਦਲ ਦਿੰਦੇ ਨੇ। ਕਾਹਦੇ ਵਿੱਚ ਬਦਲ ਦਿੰਦੇ ਨੇ ਵੀ? ਕਾਰਬਨ ਡਾਈਆਕਸਾਈਡ ਨੂੰ ਆਕਸੀਜਨ ਦੇ ਵਿੱਚ, ਠੀਕ ਹੈ। ਜੰਗਲ ਹਰ ਰੋਜ਼ ਹਜ਼ਾਰਾਂ ਟਨ ਕਾਰਬਨ ਡਾਈਆਕਸਾਈਡ ਨੂੰ ਆਕਸੀਜਨ ਵਿੱਚ ਬਦਲ ਦਿੰਦੇ ਹਨ। ਪ੍ਰਸ਼ਨ ਨੰਬਰ ਸੋਰੀ ਸਤਾਰਾਂ ਨੰਬਰ, ਜੇਕਰ ਵਾਤਾਵਰਨ ਦਾ ਢੁੱਕ ਢੁਕਵਾਂ ਪ੍ਰਬੰਧਨ ਕੀਤਾ ਜਾਵੇ ਤਾਂ ਪ੍ਰਦੂਸ਼ਣ ਡੈਸ਼ ਕੀਤਾ ਜਾ ਸਕਦਾ ਵੀ? ਘੱਟ ਕੀਤਾ ਜਾ ਸਕਦਾ ਹੈਗਾ। ਨੰਬਰ ਚੌਦਾਂ, ਪਰਾਲੀ ਦੀ ਸਮੱਸਿਆ ਮੁੱਖ ਰੂਪ ਵਿੱਚ ਡੈਸ਼ ਦੀ ਫਸਲ ਨਾਲ ਜੁੜੀ ਹੈ ਜੁੜੀ ਹੈ ਵੀ? ਝੋਨੇ ਦੀ ਫਸਲ ਨਾਲ, ਠੀਕ ਹੈ। ਝੋਨਾ ਕਰ ਲਓ ਜਾਂ ਚਾਵਲ ਕਰ ਲਓ, ਤੁਹਾਡੀ ਮਰਜ਼ੀ, ਠੀਕ ਹੈ। ਨੰਬਰ ਪੰਦਰਾਂ, ਐਨ ਪੀ ਕੇ ਦਾ ਪੂਰਾ ਨਾਮ ਡੈਸ਼ ਹੈ ਵੀ। ਹਾਂਜੀ, ਐਨ ਪੀ ਕੇ ਦਾ ਪੂਰਾ ਨਾਮ ਕੀ ਹੈ ਬੇਟਾ? ਐਨ ਪੀ ਦਾ nitrogen, phosphorus, nitrogen, phosphorus, potassium. N P K ਦਾ ਪੂਰਾ ਨਾਮ ਕੀ ਹੈ ਬੇਟਾ? Nitrogen, phosphorus, potassium. ਹਾਂਜੀ, ਅੱਗੇ ਪੰਦਰਾਂ ਨੰਬਰ, ਡੈਸ਼ ਦੋ ਜਾਂ ਦੋ ਤੋਂ ਵੱਧ ਫਸਲਾਂ ਇੱਕੋ ਖੇਤ ਵਿੱਚ ਇਕੱਠੀਆਂ ਉਗਾਉਣ ਦੀ ਪ੍ਰਕਿਰਿਆ ਹੈ। ਹਾਂਜੀ ਬੇਟਾ, ਇਹਨੂੰ ਆਪਾਂ ਮਿਸ਼ਰਿਤ ਖੇਤੀ ਕਹਿ ਦਿੰਦੇ ਵੀ, ਠੀਕ ਹੈ, ਮਿਸ਼ਰਿਤ ਖੇਤੀ। ਅੱਗੇ ਬੇਟਾ ਸਹੀ ਗਲਤ ਨੇ। ਸਕੂਲ ਵਿੱਚ ਵਾਤਾਵਰਨ ਸੰਬੰਧੀ ਦਿਵਸ ਮਨਾਉਣੇ ਚਾਹੀਦੇ ਹਨ। ਹਾਂਜੀ ਬੇਟਾ, ਬਿਲਕੁਲ ਸਹੀ, ਤਾਂ ਜੋ ਬੱਚਿਆਂ ਨੂੰ ਜਾਗਰੂਕ ਕੀਤਾ ਜਾ ਸਕੇ। ਨੰਬਰ ਸਤਾਰਾਂ, ਅਫੀਮੀ ਪਦਾਰਥਾਂ ਦੀ ਵਰਤੋਂ ਨਾਲ ਅੱਖਾਂ ਦੀਆਂ ਪੁਤਲੀਆਂ ਫੈਲ ਜਾਂਦੀਆਂ ਹਨ। ਨਹੀਂ, ਗਲਤ। ਨੰਬਰ ਅਠਾਰਾਂ, ਹਰੇ ਇਨਕਲਾਬ ਵਜੋਂ ਵਾਤਾਵਰਨ ਨੂੰ ਬਹੁਤ ਨੁਕਸਾਨ ਪਹੁੰਚਿਆ।
ਨਹੀਂ, ਨੁਕਸਾਨ ਨਹੀਂ ਪਹੁੰਚਿਆ। ਨੰਬਰ ਚੌਦਾਂ, ਅੱਜ ਸਾਡੀ ਜਨਸੰਖਿਆ ਇੱਕ ਬਿਲੀਅਨ ਤੋਂ ਘੱਟ ਹੈ। ਹਾਂਜੀ ਬੇਟਾ, ਤਾਂ ਇਹ ਗਲਤ ਹੈ ਵੀ ਜਿਹੜਾ ਚੌਦਾਂ ਨੰਬਰ ਹੈਗਾ। ਅੱਜ ਸਾਡੀ ਜਿਹੜੀ ਜਨਸੰਖਿਆ ਇੱਕ ਬਿਲੀਅਨ ਤੋਂ ਘੱਟ ਨਹੀਂ ਹੈ, ਇੱਕ ਬਿਲੀਅਨ ਤੋਂ ਵੱਧ ਹੈ। ਪੰਦਰਾਂ ਨੰਬਰ, ਪੋਲੀਥੀਨ ਲਿਫਾਫੇ ਵਾਤਾਵਰਨ ਲਈ ਲਾਭਦਾਇਕ ਹਨ? ਨਹੀਂ, ਪੋਲੀਥੀਨ ਲਿਫਾਫੇ ਵਾਤਾਵਰਨ ਲਈ ਲਾਭ, ਕਿਉਂਕਿ ਗਲਦੇ ਨਹੀਂ ਤਾਂ ਜ਼ਮੀਨ ਦੇ ਉੱਪਰ ਇਸੇ ਤਰੀਕੇ ਨਾਲ ਫੈਲਦੇ ਰਹਿੰਦੇ ਹੈਗੇ। ਹਾਂਜੀ, ਅੱਗੇ ਦੋ ਦੋ ਅੰਕਾਂ ਵਾਲੇ ਪ੍ਰਸ਼ਨ ਹੈ ਬੇਟਾ। ਪ੍ਰੋਜੈਕਟ ਟਾਈਗਰ ਤੋਂ ਕੀ ਭਾਵ ਹੈ ਵੀ? ਇਹ ਮੈਂ ਲਿਖਾਂਗਾ ਨਹੀਂ, ਸਿਰਫ ਬੋਲਾਂਗਾ, ਠੀਕ ਹੈ। ਪ੍ਰੋਜੈਕਟ ਟਾਈਗਰ ਸੀ ਜਿਹੜਾ ਬੇਟਾ, ਉਹਨੂੰ ਉੱਨੀ ਸੌ ਤਿਹੱਤਰ ਦੇ ਵਿੱਚ ਚਲਾਇਆ ਗਿਆ ਸੀ, ਠੀਕ ਹੈ, ਤਾਂ ਜਿਹੜੇ ਟਾਈਗਰ ਨੇ ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾ ਸਕੇ, ਸ਼ਿਕਾਰ ਹੋਣ ਤੋਂ ਬਚਾਇਆ ਜਾ ਸਕੇ। ਹੁਣ ਇਹ ਜਿਹੜਾ ਪ੍ਰੋਜੈਕਟ ਚਲਾਇਆ ਗਿਆ, ਇਹ ਟਾਈਗਰ ਦੇ ਲਈ ਤਾਂ ਲਾਭਦਾਇਕ ਲਾਭਦਾਇਕ ਹੋਇਆ ਹੀ ਹੋਇਆ, ਨਾਲ ਜਿਹੜੇ ਦੂਸਰੇ ਜਾਨਵਰ ਸੀ ਉਹਨਾਂ ਦੇ ਲਈ ਵੀ ਸੁਰੱਖਿਅਤ ਸਾਬਿਤ ਹੋਇਆ। ਪ੍ਰਸ਼ਨ ਨੰਬਰ ਦੋ, ਧਰਤੀ ਮਾਤਾ ਦੀ ਇੱਜ਼ਤ ਲਈ ਤੁਸੀਂ ਕੀ ਸਹਿਜ ਅਪਣਾਓਗੇ? ਦੇਖੋ ਵੀ ਇੱਕ ਤਾਂ ਧਰਤੀ ਮਾਤਾ ਦੀ ਇੱਜ਼ਤ ਕਰਨੀ, ਦੂਸਰੀ ਮਨੁੱਖੀ ਜਨਸੰਖਿਆ ਨੂੰ ਸੀਮਿਤ ਕਰਨਾ, ਠੀਕ ਹੈ, ਤੀਸਰਾ ਜੈਵਿਕ ਅਨੇਕ ਰੂਪਤਾ ਨੂੰ ਸੁਰੱਖਿਅਤ ਕਰਨਾ। ਨੰਬਰ ਤਿੰਨ, ਪੂਰੇ ਨਾਂ ਸੀ ਪੀ ਸੀ ਬੀ, ਇਹਦਾ ਮਤਲਬ ਹੁੰਦਾ ਵੀ control pollution control board, control board, sorry ਇੱਥੇ ਸੈਂਟਰਲ ਹੈ ਵੀ, sorry central, central pollution control board, ਠੀਕ ਹੈ ਵੀ। ਏ ਸੀ ਪੀ ਸੀ ਬੀ ਦਾ ਮਤਲਬ ਹੈਗਾ, ਐਚ ਡੀ I ਦਾ ਮਤਲਬ ਹੈਗਾ ਹਿਊਮਨ ਡਿਵੈਲਪਮੈਂਟ ਇੰਡੈਕਸ। ਹਾਂਜੀ ਬੇਟਾ, ਪ੍ਰਸ਼ਨ ਨੰਬਰ ਚਾਰ ਆਪਣਾ, ਜੈਵਿਕ ਅਤੇ ਰਸਾਇਣਿਕ ਖਾਦਾਂ ਵਿੱਚ ਅੰਤਰ। ਹਾਂਜੀ ਬੇਟਾ, ਜਿਹੜੀਆਂ ਜੈਵਿਕ ਖਾਦਾਂ ਨੇ ਵੀ, ਠੀਕ ਹੈ, ਉਹ ਕੁਦਰਤੀ ਪਦਾਰਥਾਂ ਤੋਂ ਦੀ ਰਹਿੰਦ ਖੂੰਹਦ ਦੇ ਨਾਲ ਗੰਡੋਇਆਂ ਵਾਲੀ ਖਾਦ ਉਹਨਾਂ ਤੋਂ ਤਿਆਰ ਕੀਤੀ ਜਾਂਦੀ ਹੈਗੀ। ਰਸਾਇਣਿਕ ਖਾਦਾਂ ਜਿਹੜੀਆਂ ਕੈਮੀਕਲ ਦੀ ਵਰਤੋਂ ਦੇ ਨਾਲ ਤਿਆਰ ਕੀਤੀਆਂ ਜਾਂਦੀਆਂ ਨੇ, ਠੀਕ ਹੈ। ਜੈਵਿਕ ਖਾਦਾਂ ਮਨੁੱਖੀ ਅਤੇ ਸਿਹਤ ਦੇ ਲਈ ਕਹਿ ਸਕਦਾ ਵੀ ਜ਼ਿਆਦਾ ਹਾਨੀਕਾਰਕ ਨਹੀਂ ਹੁੰਦੀ ਜੇਕਰ ਅਸੀਂ ਉਹਨਾਂ ਦੀ ਫਸਲਾਂ ਦੇ ਵਿੱਚ ਵਰਤੋਂ ਕਰਦੇ ਹੈਗੇ। ਬੜੀ ਰਸਾਇਣਿਕ ਖਾਦਾਂ ਦੀ ਲੋੜ ਤੋਂ ਜ਼ਿਆਦਾ ਵਰਤੋਂ ਮਨੁੱਖੀ ਸਰੀਰ ਲਈ ਹਾਨੀ ਹਾਨੀਕਾਰਕ ਸਿੱਧ ਹੋ ਸਕਦੀ ਹੈ। ਨੰਬਰ ਪੰਜ, ਹਵਾ ਪ੍ਰਦੂਸ਼ਣ ਨੂੰ ਰੋਕਣ ਲਈ ਕੋਈ ਦੋ ਆਪਾਂ ਹਵਾ ਪ੍ਰਦੂਸ਼ਣ ਰੋਕਣ ਦੇ ਲਈ ਪਹਿਲੀ ਗੱਲ ਤਾਂ ਬੇਟਾ ਜਿਹੜੀਆਂ ਫੈਕਟ ਵਹੀਕਲਸ ਲੋੜ ਤੋਂ ਜ਼ਿਆਦਾ ਚਲਾਏ ਜਾ ਰਹੇ ਹੈਗੇ, ਉਹਨਾਂ ਦੀ ਤਾਦਾਦ ਘਟਾਉਣੀ ਚਾਹੀਦੀ ਹੈਗੀ, ਠੀਕ ਹੈ। ਆਉਣ ਜਾਣ ਦੇ ਲਈ ਜਿਹੜੇ ਜਨਤਕ ਸਾਧਨ ਜਿਵੇਂ ਬੱਸਾਂ, ਟ੍ਰੇਨਾਂ, ਉਹਨਾਂ ਦੀ ਜ਼ਿਆਦਾ ਵਰਤੋਂ ਕਰਨੀ ਚਾਹੀਦੀ ਹੈਗੀ, ਠੀਕ ਹੈ। ਦੂਸਰਾ ਵੀ ਜਿਹੜੇ ਕਾਰਖਾਨੇ, ਫੈਕਟਰੀ ਹੈਗੇ, ਉਹਨਾਂ ਦਾ ਫਾਲਤੂ ਪਦਾਰਥ ਹੈ, ਗੰਦਾ ਪਾਣੀ ਹੈ, ਸਿੱਧਾ ਪਾਣੀ ਦੇ ਵਿੱਚ ਡ- ਛੱਡ ਦਿੱਤਾ ਜਾਂਦਾ ਹੈਗਾ ਨਾ, ਜਾਂ ਵਾਤਾਵਰਨ ਦੇ ਵਿੱਚ ਛੱਡ ਦਿੱਤਾ ਜਾਂਦਾ ਹੈਗਾ, ਧੂੰਆਂ ਗਾ ਉਹਨਾਂ ਦਾ, ਤਾਂ ਉਸ ਨੂੰ ਫਿਲਟਰਡ ਕਰਨ ਦੇ ਲਈ ਜਿਹੜੀ ਜਿਹੜੀਆਂ ਚਿਮਨੀਆਂ ਨੇ ਉਹ ਲਗਾਉਣੀਆਂ ਚਾਹੀਦੀਆਂ ਨੇ, ਠੀਕ ਹੈ ਪੁੱਤ। ਹਾਂਜੀ, ਅੱਗੇ ਤੁਹਾਡੇ ਪੰਜ ਪੰਜ ਅੰਕਾਂ ਵਾਲੇ ਆ ਵੀ, ਠੀਕ ਹੈ। ਇਹ ਤੁਹਾਨੂੰ ਇੱਥੇ ਨਹੀਂ ਕਰਾਏ ਜਾ ਜਾਣਗੇ ਕਿਉਂਕਿ ਇਹਨਾਂ ਦੇ ਨਹੀਂ ਲਿਖਿਆ ਜਾ ਸਕਦਾ ਇਸ ਦੇ ਉੱਪਰ, ਇਹ ਤੁਸੀਂ ਪੜ੍ਹ ਲਿਓ, ਠੀਕ ਹੈ। ਅਤੇ ਕੋਸ਼ਿਸ਼ ਕਰਿਓ ਬੇਟਾ, ਇਹ ਜਿਹੜਾ ਤੁਹਾਡਾ ਕੁਐਸਚਨ ਪੇਪਰ ਹੈ, ਤੁਸੀਂ ਇਸ ਨੂੰ ਆਪਣੀ ਕਾਪੀ ਦੇ ਵਿੱਚ ਪੇਸਟ ਕਰ ਲਓ, ਜਿਹੜੀ ਤੁਹਾਡੀ ਈ ਵੀ ਐਸ ਦੀ ਕਾਪੀ ਹੈ, ਕਿਉਂਕਿ ਇਸ ਪੇਪਰ ਦੇ ਵਿੱਚੋਂ, ਪ੍ਰੀ ਬੋਰਡ ਦੇ ਵਿੱਚੋਂ ਫਾਈਨਲ ਐਗਜ਼ਾਮ ਦੇ ਵਿੱਚ ਕੁਐਸਚਨ ਰਿਪੀਟ ਹੋਣ ਦੀ ਕਾਫੀ ਉਮੀਦ ਹੁੰਦੀ ਹੈਗੀ, ਠੀਕ ਹੈ ਬੇਟਾ। ਤਾਂ ਇਹ ਆਪਾਂ ਜਿਹੜਾ ਤੁਹਾਡਾ PREBOARD PAPER C V S ਦਾ ਉਹ ਆਪਾਂ ਹੱਲ ਕੀਤਾ ਹੈਗਾ, ਠੀਕ ਹੈ। ਤੁਸੀਂ ਇਸ ਨੂੰ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਕਰਿਓ, ਠੀਕ ਹੈ ਬੇਟਾ। ਓਕੇ ਜੀ, thank you.